ਪੱਕੇ ਬਿੱਲ ਤੇ ਹੀ ਬੈਟਰੀ ਆਉਂਦੇ ਆ, ਪੱਕੇ ਬਿੱਲ ਤੇ ਹੀ। ਜਦੋਂ ਵੀ ਚੀਜ਼ ਖਰਾਬ ਹੁੰਦੀ ਹੈ ਜੀ, ਸਾਨੂੰ ਕੰਟੈਕਟ ਕਰਨਾ, ਅਸੀਂ ਘਰੇ ਜਾ ਕੇ ਜਿੱਥੇ ਵੀ ਚੀਜ਼ ਤੁਹਾਡੀ ਖੜੀ ਹੈ, ਅਸੀਂ ਉੱਥੇ ਜਾ ਕੇ ਬਦਲ ਕੇ ਆਵਾਂਗੇ।
ਹੁਣ ਨਵਾਂ ਆਇਆ?
ਇਹ ਬਿਲਕੁਲ ਨਿਊ ਮਾਡਲ ਆ ਜੀ, ਜਿਹੜਾ ਮੰਨ ਲਓ ਕੋਈ ਬਾਜ਼ਾਰ ਦੇ ਵਿੱਚ ਅਵੇਲੇਬਲ ਹੈ ਨਹੀਂਗਾ, ਆਪਣੇ ਕੋਲ ਅਵੇਲੇਬਲ ਆ ਜੀ।
ਕਹਿੰਦਾ ਜਿੱਥੇ ਤੁਹਾਡੀ ਗੱਡੀ ਖਰਾਬ ਹੋ ਗਈ, ਫੋਨ ਕਰ ਦਿਓ, ਨਾਲ ਦੀ ਨਾਲ ਤੁਹਾਡੇ ਕੋਲੇ ਬਾਈ ਜੀ ਪਹੁੰਚਣਗੇ। ਵੀਡੀਓ ਸ਼ੇਅਰ ਕਰਕੇ, ਕਮੈਂਟ ਕਰਕੇ ਤੁਹਾਡੇ ਕੋਲੇ ਜੇ ਆਪਣਾ ਚੈਨਲ ਫੋਲੋ ਕਰਕੇ ਆਉਂਦਾ, ਕੀ ਤੁਸੀਂ ਆਫਰ ਦਿਓਗੇ ਬਾਈ?
ਜੀ ਮੰਨ ਲਓ ਆਪਾਂ ਜੀ ਵੱਡੇ ਇਨਵਰਟਰ ਬੈਟਰੀ ਸੈੱਟ ਨਾਲ ਏਅਰਪੋਡ ਫ੍ਰੀ ਦੇਵਾਂਗੇ ਜੀ, ਕੰਪਨੀ ਦੇ 3 ਮਹੀਨਿਆਂ ਦੀ ਗਾਰੰਟੀ ਨਾਲ।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੀਡੀਓ ਤੁਹਾਡੇ ਸਾਰਿਆਂ ਵਾਸਤੇ। ਅੱਜ ਦੇ ਟਾਈਮ 'ਚ ਨਾ ਇਲੈਕਟ੍ਰੀਕਲ ਵਾਹਨ, ਮੋਟਰਸਾਈਕਲ, ਗੱਡੀਆਂ ਹਰੇਕ ਘਰੇ ਆ ਤੇ ਸਾਡੀ ਜ਼ਰੂਰਤ ਬਣ ਗਈ ਆ ਤੇ ਇਹਨਾਂ ਬਗੈਰ ਆਪਾਂ ਬਹੁਤਾ ਦੂਰ ਨਹੀਂ ਜਾ ਸਕਦੇ। ਪਰ ਇਹਨਾਂ ਨੂੰ ਚਲਾਉਣ ਵਾਸਤੇ, ਰਾਤੋਂ ਰਾਤੇ ਘਰੋਂ ਨਿਕਲਣ ਵਾਸਤੇ ਆਪਾਂ ਨੂੰ ਇਹਨਾਂ ਦੀ ਅਸੈਸਰੀ ਦੀ ਜ਼ਰੂਰਤ ਹੁੰਦੀ ਹੈ, ਮਤਲਬ ਬੈਟਰੀ ਦੀ ਜ਼ਰੂਰਤ ਹੁੰਦੀ ਹੈ। ਸ਼ਹਿਰ ਜਾਣ ਦੀ ਜ਼ਰੂਰਤ ਨਹੀਂ, ਹਰੇਕ ਬੰਦੇ ਕੋਲ ਇੰਨਾ ਟਾਈਮ ਨਹੀਂ ਹੈਗਾ। ਪਿੰਡਾਂ ਤੋਂ ਥੋੜ੍ਹੇ ਸ਼ਹਿਰ ਦੂਰ ਵੀ ਨੇਗੇ, ਪਰ ਤੁਹਾਡੇ ਪਿੰਡਾਂ ਦੇ ਵਿੱਚ ਨਾ ਇੱਕ ਦੁਕਾਨ ਬਾਈ ਜੀ ਨੇ ਖੋਲ੍ਹਤੀ ਆ, ਕਿਸਾਨ ਬੈਟਰੀ ਹਾਊਸ। ਬਹੁਤ ਵਧੀਆ ਬਾਈ ਜੀ ਕੋਲੇ ਕੁਆਲਿਟੀ ਦੀਆਂ ਚੀਜ਼ਾਂ ਤੁਹਾਨੂੰ ਮਿਲਣਗੀਆਂ। ਤੇ ਮਿਲਦੇ ਹਾਂ ਬਾਈ ਜੀ ਨਾਲ, ਆਪਾਂ ਗੱਲਬਾਤ ਕਰਦੇ ਹਾਂ ਵੀ ਕੀ ਭਰੋਸਾ ਲੈ ਕੇ ਤੁਹਾਡੇ ਕੋਲੇ ਪਿੰਡਾਂ ਦੇ ਲੋਕ ਆਉਣ। ਤੇ ਵੱਡੀ ਗੱਲ, ਬਾਈ ਜੀ ਕੋਲੇ ਟਰੈਕਟਰਾਂ, ਗੱਡੀਆਂ ਦੀਆਂ, ਟਰੱਕਾਂ ਦੀਆਂ ਬੈਟਰੀਆਂ ਹੀ ਨਹੀਂ, ਘਰਾਂ ਵਿੱਚ ਲਾਉਣ ਵਾਲੇ ਇਨਵਰਟਰ ਵੀ ਹੈਗੇ ਆ ਤੇ ਇਨਵਰਟਰ ਵੀ ਬਹੁਤ ਵਧੀਆ ਕੁਆਲਿਟੀ ਦੇ ਸਸਤੇ ਰੇਟਾਂ 'ਚ ਤੁਹਾਨੂੰ ਮਿਲਣਗੇ। ਤੇ ਆਜੋ ਆਪਾਂ ਮਿਲਦੇ ਹਾਂ ਬਾਈ ਜੀ। ਹਾਂਜੀ ਬਾਈ ਜੀ, ਬਾਈ ਜੀ ਕੋਲ ਦੁਕਾਨ ਦੇ ਵਿੱਚ ਆਪਾਂ ਅੰਦਰ ਆ ਗਏ ਹਾਂ। ਤੇ ਬਾਈ ਜੀ ਦੇ ਵਿੱਚ ਕਿਹੜੇ ਕਿਹੜੇ ਪ੍ਰੋਡਕਟ ਹੈ, ਕਿਹੜੀ ਕਿਹੜੀ ਕੰਪਨੀ ਦੀਆਂ ਬਾਈ ਜੀ ਕੋਲੇ ਬੈਟਰੀਆਂ, ਕਿਹੜੇ ਬ੍ਰਾਂਡ ਦੇ ਬੈਟਰੀ ਆ, ਤੇ ਆਜੋ ਆਪਾਂ ਬਾਈ ਜੀ ਨੂੰ ਪੁੱਛਦੇ ਹਾਂ। ਦੱਸੋ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੇ ਦਰਸ਼ਕ ਤੁਹਾਡੇ ਕੋਲੇ ਕੀ ਭਰੋਸਾ ਲੈ ਕੇ ਆਉਣ? ਤੇ ਪਹਿਲੀ ਵਾਰ ਦੁਕਾਨ ਆਪਣੇ ਏਰੀਆ ਦੇ ਵਿੱਚ ਬੈਟਰੀਆਂ ਦੀ ਖੁੱਲ੍ਹੀ ਹੈ, ਉਹ ਵੀ ਪਿੰਡਾਂ ਦੇ ਨੇੜੇ, ਸ਼ਹਿਰ ਤੋਂ ਦੂਰ।
ਆਪਣੇ ਕੋਲ ਇਹ ਭਰੋਸਾ ਲੈ ਕੇ ਆਉਣ ਜੀ, ਆਪਣੇ ਕੋਲ ਹਰੇਕ ਚੀਜ਼ ਕੰਪਨੀ ਦੀ ਮਿਲੂਗੀ ਜੀ। Truck, Scooty, motorcycle, Bullet, Verna, Scorpio, Fortuner, ਕੋਈ ਵੀ ਵਹੀਕਲ ਆਈ, ਆਪਣੇ ਕੋਲ ਹਰੇਕ ਵਹੀਕਲ ਦੀ ਬੈਟਰੀ ਅਵੇਲੇਬਲ ਹੋਊਗੀ।
ਹਰੇਕ ਤਰ੍ਹਾਂ ਦੀ।
ਹਰੇਕ ਤਰ੍ਹਾਂ ਦੀ ਬੈਟਰੀ ਹੋਊਗੀ ਜੀ, ਹਰੇਕ ਵਹੀਕਲ ਦੀ ਬੈਟਰੀ ਅਵੇਲੇਬਲ ਹੋਊਗੀ ਜੀ।
ਤੇ ਇੱਕ ਵੱਡੀ ਗੱਲ ਆ, ਦਰਸ਼ਕ ਵੀਰਾਂ ਦੀ ਹਰੇਕ ਦੀ ਡਿਮਾਂਡ ਇਹੀ ਹੁੰਦੀ ਹੈ, ਹਰ ਇੱਕ ਕਿਸਾਨ ਭਰਾਵਾਂ ਦੀ, ਉਹਨਾਂ ਨੂੰ ਕਿਹੜੇ ਬ੍ਰਾਂਡ ਦੀ ਚੀਜ਼ ਮਿਲੇ, ਪੱਕੇ ਬਿੱਲ ਤੇ ਮਿਲੂਗੀ ਕਿ ਤੁਸੀਂ ਤਿਆਰ ਕਰਦੇ ਜਾਂ ਪਿੱਛੋਂ ਪਰਚੇਜ ਕਰਦੇ ਹੋ?
ਆਪਣੇ ਕੋਲ ਸਾਰਾ ਕੰਪਨੀ ਦਾ ਮਾਲ ਹੁੰਦਾ ਜੀ, ਆਰਡਰ ਤੇ ਮਾਲ ਲੈਂਦਾ ਜੀ, GST ਨਾਲ ਲੱਗ ਕੇ ਆਉਂਦਾ ਸਭ ਕੁਝ। ਪੱਕੇ ਬਿੱਲ ਤੇ ਹੀ ਬੈਟਰੀ ਆਉਂਦੇ ਆ, ਪੱਕੇ ਬਿੱਲ ਤੇ ਹੀ ਦੇਵਾਂਗੇ। ਆਪਣੇ ਕੋਲ ਕੋਈ ਉਹ ਲੋਕਲ ਕੰਮ ਹੈ ਨਹੀਂਗਾ ਜੀ, ਗਾਰੰਟੀ ਨਾਲ ਚੀਜ਼ ਦੇਵਾਂਗੇ। ਜੇਕਰ ਚੀਜ਼ ਤੁਹਾਡੀ ਖਰਾਬ ਹੁੰਦੀ ਹੈ ਤਾਂ ਨਾਲ ਦੀ ਨਾਲ ਹੀ ਚੇਂਜ ਕਰਕੇ ਦਿੱਤੀ ਜਾਊਗੀ, ਦਿਨ ਨਹੀਂ ਪਾਏ ਜਾਣਗੇ ਵੀ ਹਫਤਾ 10 ਦਿਨ ਨਹੀਂ ਪੈਣਗੇ। ਜੇ ਚੀਜ਼ ਖਰਾਬ ਹੁੰਦੀ ਹੈ, ਨਾਲ ਦੀ ਨਾਲ ਹੀ ਘਰੇ ਜਾ ਕੇ ਬਦਲ ਕੇ ਆਵਾਂਗੇ ਤੁਹਾਡੇ, ਇਹ ਵੀ ਕੋਈ ਦਿੱਕਤ।
ਬਾਜ਼ਾਰ ਦੇ ਵਿੱਚ ਵੀਰ ਜੀ ਅੱਜ ਕੱਲ੍ਹ ਬਹੁਤ ਨਕਲ ਏਜੰਸੀ ਚੱਲੀ ਜਾਂਦੀ ਹੈ, ਹਨਾ? ਤੇ ਕਿਸਾਨ ਭਰਾਵਾਂ ਨੂੰ, ਏਰੀਏ ਦੇ ਲੋਕਾਂ ਨੂੰ ਬਹੁਤ ਵੱਡੀ ਪ੍ਰੋਬਲਮ ਆਉਂਦੀ ਹੈ। ਅਗਲਾ ਬੈਟਰੀ ਲਿਆਉਂਦਾ, ਦੂਜੇ ਦਿਨ ਖਰਾਬ ਹੋ ਜਾਂਦੀ, ਰਾਤ ਨੂੰ ਨਿਕਲਦੇ ਆ। ਤੇ ਤੁਸੀਂ ਭਰੋਸਾ ਦਿੰਦੇ ਹੋ?
ਹਾਂਜੀ, ਅਸੀਂ ਭਰੋਸਾ ਦਿੰਦੇ ਹਾਂ ਜੀ ਵੀ ਜਦੋਂ ਵੀ ਚੀਜ਼ ਖਰਾਬ ਹੁੰਦੀ ਹੈ ਜੀ, ਸਾਨੂੰ ਕੰਟੈਕਟ ਕਰਨਾ, ਅਸੀਂ ਘਰੇ ਜਾ ਕੇ ਜਿੱਥੇ ਵੀ ਚੀਜ਼ ਤੁਹਾਡੀ ਖੜੀ ਹੈ, ਅਸੀਂ ਉੱਥੇ ਜਾ ਕੇ ਬਦਲ ਕੇ ਆਵਾਂਗੇ ਜੀ, ਇੰਨੀ ਗਾਰੰਟੀ ਦਿੰਦੇ ਹਾਂ।
ਬਹੁਤ ਵੱਡੀ ਗੱਲ ਹੈ ਇਹ।
ਹਾਂਜੀ, ਕਰ ਦਾਂਗੇ ਜੀ ਪੂਰੀ।
ਪੱਕੀ ਗੱਲ ਹੈ?
ਪੱਕੀ ਗੱਲ ਹੈ ਜੀ।
ਲੈ ਵੀ ਕਿਸਾਨ ਭਰਾਵੋ, ਬਾਈ ਨੇ ਦਿਲ ਖੋਲ੍ਹਤਾ, ਕਹਿੰਦਾ ਜਿੱਥੇ ਤੁਹਾਡੀ ਗੱਡੀ ਖਰਾਬ ਹੋ ਗਈ ਫੋਨ ਕਰ ਦਿਓ, ਨਾਲ ਦੀ ਨਾਲ ਤੁਹਾਡੇ ਕੋਲੇ ਬਾਈ ਜੀ ਪਹੁੰਚਣਗੇ। ਆਪਾਂ ਚੈੱਕ ਕਰਦੇ ਹਾਂ ਕਿਹੜੀ ਕਿਹੜੀ ਕੰਪਨੀ ਦੀਆਂ ਬੈਟਰੀਆਂ। ਆ ਜਾ ਕੈਮਰਾਮੈਨ।
ਲੈ ਵੀ ਬਾਈ ਜੀ, ਕੱਲੀ ਕੱਲੀ ਚੀਜ਼ ਦੀ ਜਾਣਕਾਰੀ ਦਿਓ ਬਾਈ ਜੀ।
ਆਪਣੇ ਕੋਲੇ 800 ਨੰਬਰ ਹੈ ਜੀ, ਕੋਈ ਵੀ ਟਰੈਕਟਰ ਤੇ ਲਾ ਲਓ ਤੁਸੀਂ ਇਹਨੂੰ। ਇਹ ਆਮ ਕਰਕੇ ਆਸ਼ੇ ਤੇ ਚੱਲਦੀ ਆ ਜੀ 800 ਨੰਬਰ, ਦੋ ਸਿਲੰਡਰ ਟਰੈਕਟਰ ਦੇ। ਇਦੂ ਬਾਅਦ ਆ ਗਈ ਜੀ ਆਪਣੀ 90 ਨੰਬਰ ਬੈਟਰੀ। ਇਹ ਜਿਹੜੇ ਮਰਜ਼ੀ ਟਰੈਕਟਰ ਤੇ ਲਾ ਲਓ ਜੀ, ਜੌਂਡੀਅਰ, ਅਰਜਨ, ਫੋਰਡ 3600, ਜਿਹੜਾ ਮਰਜ਼ੀ ਹੋਵੇ ਜੀ, 4x tractor ਤੇ ਵੀ ਚੱਲ ਜਾਂਦੀ, 4x4 ਹੁੰਦੇ ਜਿਹੜੇ ਜੀ।
ਮਾੜਾ ਨੇੜੇ ਹੋ ਕੇ ਦਿਖਾ ਦੇ ਬਾਈ। ਇਹ ਟਰੈਕਟਰਾਂ ਦੀਆਂ ਬੈਟਰੀਆਂ ਇਹ ਦੋਨੇ ਆ ਚੀਜ਼ਾਂ ਨਾ।
ਹਾਂਜੀ, ਇਹ ਹੋ ਗਈ ਜੀ, ਆਹ ਹੋ ਗਈ, ਇਹ ਟਰੈਕਟਰਾਂ ਦੀਆਂ ਬੈਟਰੀਆਂ ਆ ਗਈਆਂ ਜੀ।
ਆਹ ਚੀਜ਼ ਕਿਸਾਨ ਭਰਾਵੋ ਤੁਹਾਡੇ ਵਾਸਤੇ ਆ, ਘਰੇ ਟਰੈਕਟਰਾਂ ਤੇ ਰੱਖਣ ਵਾਸਤੇ, ਖੇਤਾਂ ਦੇ ਵਿੱਚ ਚਲਾਉਣ ਵਾਸਤੇ। ਤੇ ਹੋਰ ਬਾਈ ਜੀ?
ਇਦੂ ਬਾਅਦ ਜੀ ਆਪਣੇ ਕੋਲੇ ਇਨਵਰਟਰ ਆ ਗਿਆ ਜੀ ਲੂਮੀਨਸ ਦਾ 800 ਨੰਬਰ ਜੀ। ਇਹ ਮੰਨ ਲਓ ਤੁਸੀਂ ਕੋਈ ਵੀ ਬੈਟਰੀ ਲਾ ਸਕਦੇ ਹੋਗੇ 150 ਦੇ 200 ਵਾਲੇ ਦੇ। ਇਹ ਮੰਨ ਲਓ ਜੀ ਘਰ ਦੇ ਵਿੱਚ ਮੰਨ ਲਓ ਜੀ ਤੁਹਾਡੇ ਇੱਕ ਪੱਖਾ ਚੱਲਦਾ ਤਾਂ ਉਹਦੀ ਥਾਂ ਤੇ ਇਹ ਚਾਰ ਪੱਖੇ ਚਲਾਊਗਾ ਜੀ ਤੁਹਾਡੇ ਲੋਡ ਨਾਲ।
ਇਹ ਸਪੈਸ਼ਲ ਇਨਵਰਟਰ ਆ ਫਿਰ ਯਾਰ, ਜਿਵੇਂ ਆਮ ਘਰਾਂ 'ਚ ਲੱਗੇ ਉਹਨਾਂ ਤੋਂ ਥੋੜਾ ਜਿਹਾ ਵੱਡਾ ਹੈ ਜਾਂ ਕੰਪਨੀ ਦਾ ਫਰਕ ਹੈ?
ਹਾਂਜੀ, ਇਹ 800 ਇਹ ਲੂਮੀਨਸ ਜਿਹੜਾ ਜੀ ਬ੍ਰਾਂਡ ਆ ਗਿਆ ਜੀ ਇੱਕ, ਜਿਹੜੇ ਆਪਣੇ ਆਮ ਘਰਾਂ 'ਚ ਲੱਗੇ ਹੁੰਦੇ ਆ ਮਾਈਕਰੋਟੈਕ, ਇਹ ਥੋੜੇ ਮੰਨ ਲਓ ਵੀ ਹਲਕੀ ਕੰਪਨੀ ਆ ਗਈ ਥੋੜੀ ਜੀ, ਪਰ ਆਪਣੇ ਕੋਲੇ ਲੂਮੀਨਸ ਬ੍ਰਾਂਡ ਦਾ ਇਨਵਰਟਰ ਮਿਲੂਗਾ ਜਿਹਦੀ ਕਿ 2 ਸਾਲ ਗਾਰੰਟੀ ਹੁੰਦੀ ਹੈ।
ਬੱਲੇ। ਤੇ ਇਹ ਨੀਚੇ ਵਾਲਾ ਵੀ, ਇਹ ਵੀ ਆਪਣਾ?
ਇਦੂ ਬਾਅਦ ਇਹ ਹੈਗਾ ਜੀ ਅਮਰੌਨ ਕਵਾਂਟਾ, ਇਹ ਜਮਾ ਬ੍ਰਾਂਡ ਨਿਊ ਮਾਡਲ ਆ ਜੀ, ਜਮਾ ਫਰੈਸ਼ ਮਾਲ ਆ ਜੀ ਆਪਣਾ ਮਾਰਚ ਦਾ ਜੀ। ਇਹਦਾ ਆਪਣਾ ਮੰਨ ਲਓ ਵੀ 150 ਐਂਪੀਅਰ ਬੈਟਰੀ ਆ ਜੀ, 3 ਸਾਲ ਗਾਰੰਟੀ ਹੁੰਦੀ ਜੀ ਇਹਦੀ ਅਮਰੌਨ ਕਵਾਂਟਾ ਦੀ ਜੀ।
ਨਹੀਂ, ਮੈਂ ਵੀ ਯਾਰ ਪਹਿਲੀ ਵਾਰ ਜੀ ਦੇਖਿਆ ਆਪਣੇ ਕਿ ਹੁਣ ਨਵਾਂ ਆਇਆ ਨਵਾਂ ਬ੍ਰਾਂਡ।
ਇਹ ਬਿਲਕੁਲ ਨਿਊ ਮਾਡਲ ਆ ਜੀ, ਜਿਹੜਾ ਮੰਨ ਲਓ ਕੋਈ ਬਾਜ਼ਾਰ ਦੇ ਵਿੱਚ ਅਵੇਲੇਬਲ ਹੈ ਨਹੀਂਗਾ, ਆਪਣੇ ਕੋਲ ਅਵੇਲੇਬਲ ਆ ਜੀ ਪੂਰੇ ਫੁੱਲ ਸਟਾਕ 'ਚ।
ਲੈ ਦੋਸਤੋ, ਜਿਹੜਾ ਤੁਸੀਂ ਬਾਜ਼ਾਰ 'ਚ ਨਹੀਂ ਦੇਖਿਆ, ਬਾਈ ਜੀ ਕੋਲ ਨਵੀਂ ਚੀਜ਼ ਆ।
ਲੋ ਕਾਰ ਬੈਟਰੀ ਆ ਗਈ ਜੀ ਅਮਰੌਨ ਦੀ, 72 ਮਹੀਨਿਆਂ ਦੀ ਗਾਰੰਟੀ ਹੈ ਜੀ, 3 ਸਾਲ ਦੀ ਪੂਰੀ ਫੁੱਲ ਗਾਰੰਟੀ ਹੈ ਜੀ। ਮੰਨ ਲਓ ਜੀ 3 ਸਾਲ ਤੋਂ ਬਾਅਦ ਵੀ ਤੁਹਾਡਾ ਵੀ 10-15 ਦਿਨ ਬਾਅਦ ਲੰਘ ਜਾਂਦੇ ਜੀ, ਆਪਾਂ ਫਿਰ ਵੀ ਆਹ ਬੈਟਰੀ ਚੇਂਜ ਕਰਨ ਦਾ ਦਾਅਵਾ ਕਰਦੇ ਹਾਂ। ਇਹ ਮੰਨ ਲਓ ਐਮਰੌਨ ਕੰਪਨੀ ਦੀ ਬੈਟਰੀ ਹੋਊਗੀ ਜੀ, ਫਲੋ ਦੀ 35 ਐਂਪੀਅਰ ਦੀ ਬੈਟਰੀ ਹੈ ਜੀ, ਸਵਿਫਟ, ਮਰੂਤੀ ਜੈਨ।
ਅੱਛਾ, ਇਹ ਗੱਡੀਆਂ ਦੇ ਵਿੱਚ ਰੱਖੀ ਜਾਂਦੀ।
ਪੈਟਰੋਲ, ਇਹ ਪੈਟਰੋਲ ਗੱਡੀ ਤੇ ਆ ਜੂਗੀ ਜੀ, ਪੈਟਰੋਲ ਗੱਡੀ ਤੇ ਲੱਗਦੀ ਹੈ ਜੀ ਇਹ ਬੈਟਰੀ। ਇਸ ਤੋਂ ਬਾਅਦ ਆ ਟਾਟਾ ਵਾਲੀ ਬੈਟਰੀ ਆ ਗਈ ਜੀ, ਇਹ 1 ਸਾਲ ਗਾਰੰਟੀ ਵਾਲੀ ਹੁੰਦੀ ਹੈ ਜੀ 35 ਐਂਪੀਅਰ ਦੀ। ਇਸ ਤੋਂ ਬਾਅਦ ਆਪਣੇ ਕੋਲ ਆ ਗਿਆ ਜੀ ਲੂਮੀਨਸ ਦਾ ਬੈਟਰਾ ਪ੍ਰੋ ਮਾਡਲ, ਇਹ ਹੈਗਾ ਜੀ 150 mAh 48 ਮਹੀਨਿਆਂ ਦੀ ਗਾਰੰਟੀ ਵਾਲਾ, ਜਿਹਦੀ ਕਿ 2 ਸਾਲ ਗਾਰੰਟੀ ਹੁੰਦੀ ਹੈ, 2 ਸਾਲ ਵਾਰੰਟੀ ਹੁੰਦੀ ਹੈ। ਇਹ ਮੰਨ ਲਓ ਆਪਣੇ ਘਰਾਂ ਦੇ ਵਿੱਚ ਲਾਉਣੇ ਆ, ਆਮ ਕਰਕੇ ਬੈਟਰੀ ਲੋਕਲ ਬੈਟਰੀ ਹੁੰਦੇ ਜੀ ਜਿਹੜੇ, ਉਹ ਆਪਣੇ 3-4 ਘੰਟੇ ਕੱਢਦੇ ਆ।
ਠੀਕ ਹੈ।
ਇਹਦਾ ਆਪਾਂ 10 ਘੰਟਿਆਂ ਦਾ ਉਹ ਪ੍ਰੋਮਿਸ ਕਰਦੇ ਹਾਂ, 10 ਘੰਟੇ ਚੱਲੂਗਾ ਇਹ।
ਮੰਨ ਲਾ ਗੱਲਬਾਤ ਪੂਰੀ ਬਣਾਤੀ ਸੈੱਟ ਫਿਰ ਹੈ।
ਹਾਂਜੀ
ਤੇ ਇੱਕ ਆਹ ਬੜਾ ਯਾਰ ਮੈਂ ਸੁਣਿਆ ਹੈ ਨਾ ਐਕਸਾਈਡ ਦੀ, ਇਹ
ਹਾਂਜੀ, ਇਹ ਆਪਣਾ ਮੰਨ ਲਓ ਵੀ ਇੰਡੀਆ ਦਾ ਟੌਪ ਬ੍ਰਾਂਡ ਆ ਜੀ ਐਕਸਾਈਡ, ਸਾਰਿਆਂ ਨਾਲੋਂ ਮਹਿੰਗਾ ਤੇ ਪੂਰਾ ਟੌਪ ਤੇ ਬ੍ਰਾਂਡ ਆ ਜੀ ਇਹ।
ਆਹ ਟਰੱਕ ਦੀ ਫੋਟੋ ਦਿੱਤੀ ਹੈ, ਟਰੱਕ ਵਾਸਤੇ ਵਰਤੀ ਜਾਂਦੀ ਹੈ ਇਹ?
ਇਹ ਮੰਨ ਲਓ ਟਰੱਕ ਵਾਲੀ ਬੈਟਰੀ ਹੈ ਜੀ, ਜਿਹੜੇ ਮਰਜ਼ੀ ਚੀਜ਼ ਤੇ ਲਾਓ ਤੁਸੀਂ ਟਰੈਕਟਰ ਦੇ, 4x4 ਜਿਹੜਾ ਮਰਜ਼ੀ ਟਰੈਕਟਰ ਆ ਜੀ ਉਹਦੇ ਬੈਟਰੀ ਚੱਲਦੀ, ਟਰੱਕ ਜਿਹੜਾ ਮਰਜ਼ੀ ਹੋਵੇ 24 ਵੋਲਟ ਬਣ ਕੇ ਬੈਟਰਾ ਲੱਗਦਾ ਜੀ ਇਹ ਐਕਸਾਈਡ ਐਕਸਪ੍ਰੈਸ ਜੀ। ਇਹਦੀ 2 ਸਾਲਾਂ ਦੀ ਗਾਰੰਟੀ ਹੁੰਦੀ ਜੀ, 2 ਮਹੀਨਿਆਂ ਦੀ ਆਪਣੀ 2 ਸਾਲ ਦੀ ਵਾਰੰਟੀ। ਇੱਕ ਆਪਣਾ ਮੰਨ ਲਓ ਜੀ ਅਮਰੌਨ ਦੀ ਬੈਟਰੀ ਆ ਗਈ 90 ਨੰਬਰ, ਇਹ ਮੰਨ ਲਓ ਤੁਸੀਂ ਕਿਹੜੇ ਮਰਜ਼ੀ ਟਰੈਕਟਰ ਤੇ ਲਾ ਸਕਦੇ ਹੋਗੇ।
ਤੇ ਇਦੂੰ ਬਾਅਦ ਇੱਕ ਆਪਣੇ ਆ ਗਏ ਜੀ ਇਨਵਰਟਰ ਸਾਈਨ ਵੇਵ ਕੰਪਨੀ ਦੇ। ਜਦੋਂ ਮੰਨ ਲਓ ਜੀ ਲਾਈਟ ਚੱਲ ਜਾਂਦੀ ਹੈਗੀ, ਆਪਣੇ ਪੱਖੇ ਸੂੰ ਸੂੰ ਕਰਨ ਲੱਗ ਜਾਂਦੇ ਹੈਗੇ, ਇਹ ਉਹ ਇਨਵਰਟਰ ਹੈਗਾ ਵੀ ਪੱਖੇ ਸੂੰ ਸੂੰ ਨਹੀਂ ਕਰਨਗੇ, ਸਾਇਲੈਂਟ ਰਹਿਣਗੇ ਜੀ ਸਾਈਨ ਵੇਵ ਵਾਲੇ।
ਅੱਛਾ, ਮੇਰੇ ਕੋਲ ਵੀ ਯਾਰ ਇਨਵਰਟਰ ਲੱਗਿਆ ਤੇ ਜੋ ਇਨਵਰਟਰ ਤੇ ਚਲਾ ਲੈਂਦੇ ਆ, ਉਹ ਪੱਖਾ ਥੋੜੀ ਥੋੜੀ ਮਤਲਬ ਆਵਾਜ਼ ਕਰਦਾ, ਇਹ ਕਰਦਾ ਨਹੀਂ।
ਹਾਂਜੀ, ਇਹ ਉਹਦੇ ਲਈ ਹੈਗੇ, ਇਹ ਪ੍ਰੋ ਮਾਡਲ ਆ ਜੀ, ਹਾਈ ਬੈਕਅਪ ਵਾਲੇ ਹੈਗੇ ਜੀ, 3 ਸਾਲ ਗਾਰੰਟੀ ਹੋਊਗੀ। ਆਪਣਾ ਜੀ ਅਮਰੌਨ ਕੰਪਨੀ ਦਾ ਹੋਊਗਾ ਇਹ 1100 ਐਂਪੀਅਰ ਦਾ, 3 ਸਾਲ ਦੀ ਇਹਦੀ ਪੂਰੀ ਗਾਰੰਟੀ ਹੋਊਗੀ। ਜਿਹੜੇ ਕਿ ਪੱਖੇ ਆਵਾਜ਼ ਕਰਦੇ ਘਰਾਂ 'ਚ ਲਾਈਟ ਜਾਣ ਤੋਂ ਬਾਅਦ, ਇਹ ਆਵਾਜ਼ ਨਹੀਂ ਕਰਨ ਦਊਗਾ ਜੀ ਉਹ ਪੱਖਿਆਂ ਨੂੰ।
ਲੈ ਵੀ ਦੋਸਤੋ, ਆ ਵੀ ਆਪਾਂ ਨਵੀਂ ਚੀਜ਼ ਦੇਖ ਲਈ ਇੱਕ। ਸਾਰਿਆਂ ਕੋਲ ਇਨਵਰਟਰ ਲੱਗਿਆ, ਮੇਰੇ ਕੋਲ ਵੀ ਲੱਗਿਆ ਤੇ ਆਹ ਇੱਕ ਨਵੀਂ ਬਾਈ ਨੇ ਸੱਪ ਕੱਢਤਾ, ਬਹੁਤ ਵਧੀਆ ਚੀਜ਼ ਹੈ, ਜ਼ਰੂਰ ਲੈ ਕੇ ਜਾਇਓ। ਤੇ
ਇੱਕ ਆਪਣੇ ਕੋਲ ਜੀ 200 ਐਂਪੀਅਰ ਦਾ ਬੈਟਰਾ ਹੋਗਾ ਜੀ ਅਮਰੌਨ ਦਾ, ਇਹਦੀ ਵੀ 3 ਸਾਲ ਗਾਰੰਟੀ ਹੈ ਜੀ। ਵੀ ਜਦੋਂ ਵੀ ਖਰਾਬ ਹੁੰਦਾ ਜੀ, ਇਹ ਮੰਨ ਲਓ 10 ਤੋਂ 12 ਘੰਟਿਆਂ ਦਾ ਮੰਨ ਲਓ ਵੀ ਇਹਦਾ ਬੈਕਅਪ ਹੁੰਦਾ ਜੀ 4-5 ਪੱਖਿਆਂ ਦਾ ਆਰਾਮ ਨਾਲ, 4-5 ਲਾਈਟਾਂ ਜੀ।
ਠੀਕ ਹੈ ਜੀ। ਦੋਸਤੋ, ਇਹ ਤਾਂ ਹੋ ਗਏ ਵੀਰ ਜੀ ਦੇ ਸਾਰੇ ਬੈਟਰੀਆਂ ਦੇ ਪ੍ਰੋਡਕਟ। ਤੇ ਜਿਹੜਾ ਵੀਰ ਤੁਹਾਡੇ ਕੋਲੇ ਆਪਣੀ ਵੀਡੀਓ ਦੇਖ ਕੇ ਸ਼ੇਅਰ ਕਰਕੇ, ਇੱਕ ਵੱਡੀ ਗੱਲ ਕਰਨ ਲੱਗਿਆ ਮੈਂ, ਗੱਲ ਉਹੀ ਉਹ ਕਰਿਓ, ਮਤਲਬ ਜਿਹੜੀ ਗੱਲ ਤੇ ਤੁਸੀਂ ਖਰੇ ਉਤਰ ਜਾਓ। ਵੀਡੀਓ ਸ਼ੇਅਰ ਕਰਕੇ, ਕਮੈਂਟ ਕਰਕੇ ਤੁਹਾਡੇ ਕੋਲੇ ਜੇ ਆਪਣਾ ਚੈਨਲ ਫੋਲੋ ਕਰਕੇ ਆਉਂਦਾ, ਕੀ ਤੁਸੀਂ ਆਫਰ ਦਿਓਗੇ ਬਾਈ?
ਹਾਂਜੀ, ਮੰਨ ਲਓ ਆਪਾਂ ਜੀ ਵੱਡੇ ਇਨਵਰਟਰ ਬੈਟਰੀ ਸੈੱਟ ਨਾਲ ਏਅਰਪੋਰਟ ਫ੍ਰੀ ਦੇਵਾਂਗੇ ਜੀ ਕੰਪਨੀ ਦੇ 3 ਮਹੀਨਿਆਂ ਦੀ ਗਾਰੰਟੀ ਨਾਲ। ਤੇ ਜਿਹੜਾ ਵੀ ਵੀਰ ਮੰਨ ਲਓ ਕੋਈ ਟਰੈਕਟਰ, ਕਾਰ ਬੈਟਰੀ ਜਿਹੜੀ ਵੀ ਲੈਣ ਆਉਂਦਾਗਾ, ਉਹਨੂੰ ਆਪਾਂ ਕੇਬਲ ਦੇਵਾਂਗੇ ਜੀ 1 ਸਾਲ ਗਾਰੰਟੀ ਵਾਲੀ ਥਾਰ ਕੰਪਨੀ ਦੀ। ਤੇ ਜਿਹੜਾ ਵੀ ਵੀਰ ਆਪਣੀ ਮੋਟਰਸਾਈਕਲ ਵਾਲੀ ਬੈਟਰੀ ਲੈਣ ਆਉਂਦਾ, ਉਹਨੂੰ ਆਪਾਂ ਆਹ ਚੀਜ਼ ਫ੍ਰੀ ਦੇਵਾਂਗੇ ਜੀ, ਕੇਬਲ ਪ੍ਰੋਟੈਕਟਰ।
ਵਾਹ ਜੀ ਵਾਹ, ਦਿਲ ਖੋਲਤਾ ਬਾਈ ਜੀ ਨੇ। ਦੋਸਤੋ, ਬਾਈ ਦਾ ਨੇਚਰ ਵੀ ਵਧੀਆ ਹੈ, ਲੋਕੇਸ਼ਨ ਵੀ ਵਧੀਆ ਹੈ ਤੇ ਮੈਂ ਬਾਈ ਜੀ ਦੇ ਖੁਦ ਤੋਂ ਬੁਲਾ ਦਿੰਦਾ ਵੀ ਇਹ ਦੁਕਾਨ ਦੀ ਲੋਕੇਸ਼ਨ ਕਿੱਥੇ ਹੈ। ਦੇਖੋ, ਸ਼ਹਿਰਾਂ ਦੇ ਵਿੱਚ ਦੁਕਾਨਾਂ ਬੈਟਰੀ ਹਾਊਸਾਂ ਦੀਆਂ ਬਹੁਤ ਹੁੰਦੀਆਂ, ਪਰ ਕਿਤੇ ਨਾ ਕਿਤੇ ਆਪਾਂ ਭਰੋਸਾ ਬਣਿਆ ਹੁੰਦਾ ਹੈ ਤੇ ਇਹ ਆਪਣੇ ਪਿੰਡਾਂ ਦੇ ਵਿੱਚ ਦੁਕਾਨ ਬਾਈ ਜੀ ਨੇ ਖੋਲ੍ਹੀ ਹੈ, ਕਿਸਾਨ ਬੈਟਰੀ ਹਾਊਸ। ਤੇ ਬਾਈ ਜੀ, ਆਪਣੀ ਲੋਕੇਸ਼ਨ ਦੱਸ ਦਿਓ ਤੇ ਜਿੱਥੇ ਤੁਹਾਨੂੰ ਲੋਕਾਂ ਨੂੰ ਆਉਣਾ ਆਸਾਨ ਹੋ ਜੇ।
ਆਪਣਾ ਜੀ ਪਿੰਡ ਹੈਗਾ ਜੀ ਘੁੱਦਾ, ਆਪਣੀ ਦੁਕਾਨ ਹੈਗੀ ਹੈ ਜੀ ਬਾਦਲ ਘੁੱਦਾ ਰੋਡ ਤੇ, ਨੀਅਰ HP pump Ghudda ਜੀ। ਠੀਕ ਹੈ ਜੀ।
ਤੇ ਸੈਂਟਰਲ ਯੂਨੀਵਰਸਿਟੀ ਵੀ ਇਸ ਦੁਕਾਨ ਦੇ ਨੇੜੇ ਹੀ ਪੈਂਦੀ ਹੈ, ਨਜ਼ਦੀਕ ਹੀ ਪੜਦੀ ਹੈ। ਤੁਸੀਂ ਲੋਕੇਸ਼ਨ ਪਾਓਗੇ ਨਾ ਆਸ-ਪਾਸ ਦੇ ਪਿੰਡਾਂ ਨੇ ਆਉਣਾ ਹੈ।
ਆਪਣਾ ਮੰਨ ਲਓ ਛੋਟਾ ਬੱਸ ਸਟੈਂਡ ਕੋਲੇ ਪੈਂਦਾ ਜੀ, ਆਪਣੀ ਦੁਕਾਨ ਦੇ ਬਿਲਕੁਲ ਸਾਹਮਣੇ ਹੈ ਜੀ।
ਹਾਂਜੀ, ਇਹ ਲੋਕੇਸ਼ਨ ਮੈਂ ਵੀ ਬੋਲ ਦੇਣਾ ਦੋਸਤੋ, ਬਾਦਲ ਰੋਡ, ਪਿੰਡ ਘੁੱਦਾ, ਜ਼ਿਲ੍ਹਾ ਬਠਿੰਡਾ, ਨੇੜੇ HP pump ਹੈ ਤੇ ਸੈਂਟਰਲ ਯੂਨੀਵਰਸਿਟੀ ਬਿਲਕੁਲ ਕੋਲੇ ਹੈ, ਰੋਡ ਦੇ ਫਰੰਟ ਤੇ ਦੁਕਾਨ ਬਾਈ ਜੀ ਦੀ ਪੈਂਦੀ ਹੈ। ਲੰਘਦੇ ਟੱਪਦੇ ਜ਼ਰੂਰ ਵਿਜ਼ਿਟ ਕਰਿਓ, ਬਹੁਤ ਵਧੀਆ ਬਾਈ ਜੀ ਦਾ ਕੰਮ ਹੈ। ਦੇਖੋ, ਆਪਾਂ ਪਿੰਡਾਂ ਵਾਲਿਆਂ ਨੇ ਹੀ ਐਪਰੀਸ਼ੀਏਟ ਕਰਨਾ ਹੁੰਦਾ ਹੈ। ਸ਼ਹਿਰਾਂ 'ਚ ਆਪਾਂ ਅਕਸਰ ਹੀ ਵੱਡੀਆਂ ਵੱਡੀਆਂ ਦੁਕਾਨਾਂ ਦੀ ਚੀਜ਼ ਲੈਣ ਜਾਂਦੇ ਹਾਂ, ਜਦੋਂ ਆਪਾਂ ਨੂੰ ਪਿੰਡਾਂ ਦੇ ਵਿੱਚ ਇੱਕ ਚੰਗੀ ਕੁਆਲਿਟੀ ਚੀਜ਼ ਮਿਲ ਜੇ ਨਾ, ਤੇ ਸ਼ਹਿਰਾਂ 'ਚ ਜਾਣ ਦੀ ਜ਼ਰੂਰਤ ਨਹੀਂ। ਜ਼ਰੂਰ ਬਾਈ ਜੀ ਕੋਲੇ ਵਿਜ਼ਿਟ ਕਰਿਓ। ਧੰਨਵਾਦ।